ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਇਹ ਮੈਂ ਤੁਹਾਨੂੰ ਹਲਕੇ ਦਾਖੇ ਦਾ ਇੱਕ ਸਪੈਸ਼ਲ ਵਿਕਾਸ ਵਿਖਾਉਣ ਜਾ ਰਿਹਾ। ਆਹ ਜਿਹੜੀ ਤੁਸੀਂ ਚਾਰ ਦੀਵਾਰੀ ਵੇਖ ਰਹੇ ਹੋ, ਇਹ ਪਿੰਡ ਗੋਰਸੀਆਂ, ਹਲਕਾ ਦਾਖਾ, ਤੇ ਇਹ ਸਾਹਮਣੇ ਪੋਸਟਰ ਵੀ ਲੱਗੇ ਨੇ। ਇਹ 200 ਕਿੱਲਾ ਜ਼ਮੀਨ, ਤਕਰੀਬਨ ਤਕਰੀਬਨ 170 ਕਰੋੜ ਦੀ ਪ੍ਰਾਪਰਟੀ ਜਿਹੜੀ ਜੇ ਹੁਣ ਦੇ ਹਿਸਾਬ ਨਾਲ ਵੀ ਲਾਈਏ, ਤੇ ਸਾਰੀ ਦੀ ਜਿਹੜੀ ਉਹ ਚਿਨਾਈ ਹੋਈ ਪਈ ਆ ਸੀਮਿੰਟ ਦੇ ਨਾਲ ਤੇ ਐਨ ਵਿੱਚ ਸਰੀਆ ਪਾ ਕੇ ਬਿਲਕੁਲ ਪ੍ਰੋਪਰ ਵਧੀਆ ਤਰੀਕੇ ਨਾਲ। ਤੇ ਇਸ ਜ਼ਮੀਨ ਦੇ ਮਾਲਕ ਨੇ ਅਕਾਲੀ ਦਲ ਤੋਂ ਤੇ ਜਿਨ੍ਹਾਂ ਨੂੰ ਚਿੱਟੇ ਦੇ ਵਪਾਰੀ ਦੇ ਨਾਲ ਤੁਸੀਂ ਜਾਣਦੇ ਹੋ, ਮਨਪ੍ਰੀਤ ਇਆਲੀ। ਇਹ ਮਨਪ੍ਰੀਤ ਇਆਲੀ ਦਾ ਜਿਹੜਾ ਇਹ ਫਾਰਮ ਆ ਤੇ ਇਹ ਜ਼ਮੀਨ ਇਹਨਾਂ ਦੀ ਜਿਹੜੀ ਜੱਦੀ ਜ਼ਮੀਨ ਆ, ਉਹ ਮਨਪ੍ਰੀਤ ਇਆਲੀ ਦੀ ਜਿਹੜੀ ਜੱਦੀ ਜ਼ਮੀਨ ਆ, ਉਹ ਆ ਜੀ ਤਿੰਨਾਂ ਭਰਾਵਾਂ ਦੀ 35 ਕਿੱਲੇ। ਤੇ ਇਹ 200 ਕਿੱਲਾ ਜਿਹੜਾ, ਇਹ ਤੁਹਾਨੂੰ ਦਿਖਾ ਦਿੰਨਾ, ਇਹ ਬੋਰਡ ਵੀ ਲੱਗਾ ਹੋਇਆ, ਗੋਰਸੀਆ ਕਾਦਰ, ਤੇ ਆਹ ਫਾਰਮ ਦਾ ਮੇਨ ਗੇਟ। ਹੁਣ ਤੁਸੀਂ ਦੇਖ ਲਓ ਕਿ ਜ਼ਿਮੀਂਦਾਰਾ ਸਾਰੇ ਕਰਦੇ ਆ, ਤੁਸੀਂ ਵੀ ਜ਼ਿਮੀਂਦਾਰਾਂ ਦੇ ਪੁੱਤ ਹੋ, ਅਸੀਂ ਵੀ। ਤੇ ਕਿਹੜਾ ਜ਼ਿਮੀਂਦਾਰ ਆ ਜਿਹੜਾ 35 ਕਿੱਲੇ ਦੇ ਵਿੱਚੋਂ ਫਸਲ ਬੀਜ ਕੇ ਤੇ ਇਹ 200 ਕਿੱਲੇ ਦੀ ਜਿਹੜੀ ਇਹ ਪ੍ਰਾਪਰਟੀ ਇਹ ਜਿਹੜੀ ਬਣ ਜਾਊਗੀ। ਸੋ ਤੁਹਾਡੇ ਸਾਰਿਆਂ ਵਾਸਤੇ ਇਹ ਜਿਹੜਾ ਸਵਾਲ ਆ, ਤੇ ਮੈਂ ਆਪਣੇ ਸਾਥੀ ਨੂੰ ਕਹੂੰਗਾ ਕਿ ਇਹਨਾਂ ਦੀ ਹੋਰ ਪ੍ਰਾਪਰਟੀ ਦਾ ਵੇਰਵਾ ਵੀ ਦਿਓ।
ਹਾਂਜੀ, ਇਹਨਾਂ ਦੀ ਜਦੋਂ ਲੁਧਿਆਣੇ ਬਾਈਪਾਸ ਜੋ ਨਿਕਲਣਾ ਮਨਜ਼ੂਰ ਹੋਇਆ ਸੀ, ਉਹਦੇ ਉੱਪਰ 80 ਏਕੜ ਪ੍ਰਾਪਰਟੀ ਆ, ਜੋ ਸਾਰੀ ਇਹਨੇ ਪਿਛਲੇ 10 ਸਾਲ ਦੇ ਵਿੱਚ ਖਰੀਦੀ ਆ, ਜਿਹਦੀ ਮਾਰਕੀਟ ਕੀਮਤ ਆ 5 ਕਰੋੜ ਤੋਂ ਲਾ ਕੇ 7 ਕਰੋੜ 1 ਏਕੜ ਦੀ। ਉਹ ਵੀ ਸਾਰੀ ਪਿਛਲੇ 10 ਸਾਲ ਚ ਬਣੀ ਆ। ਇਹਤੋਂ ਬਿਨਾਂ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਚਲੇ ਜਾਓ, ਹਰੇਕ ਪਿੰਡ 'ਚ ਕਿਤੇ 10 ਕਿੱਲੇ ਪਏ ਆ। ਜਦੋਂ ਪੁੱਛੀਦਾ ਵੀ ਆਹ ਕਿਹਦੀ ਆ, ਇਹ ਜੀ ਮਨਪ੍ਰੀਤ ਇਆਲੀ ਦੀ ਆ। ਯੂਪੀ ਦੇ ਵਿੱਚ ਵੀ 1000 ਏਕੜ ਦੇ ਨੇੜੇ ਤੇੜੇ ਇਹਦੇ ਕੋਲੇ ਜ਼ਮੀਨ ਆ, ਉਹ ਵੀ ਪਿਛਲੇ 10 ਸਾਲ 'ਚ ਬਣੀ ਆ। ਇਹਤੋਂ ਬਿਨਾਂ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ ਮਾਲ ਬਣਾਇਆ, ਇੱਕ ਬਹੁਤ ਵੱਡੀ ਕਲੋਨੀ ਉੱਥੇ ਕੱਟੀ ਗਈ ਆ। ਕਰਕੇ ਉੱਥੇ ਵੀ ਇਹਨੇ ਪਹਿਲਾਂ ਹੀ ਪੈਰ ਲਾਉਣੇ ਸ਼ੁਰੂ ਕਰਤੇ ਸੀ, ਕਰਕੇ ਪਹਿਲਾਂ ਇਲੈਕਸ਼ਨ ਸੰਭਾਵਨਾ ਸੀ ਵੀ ਸ਼ਾਇਦ ਉੱਥੇ ਜਾਊਗਾ ਇਹ। ਤੇ ਇਸੇ ਤਰ੍ਹਾਂ ਇਹਦੀ ਜਿਹੜੇ ਹੋਰ ਵੀ ਵੱਡੇ ਸ਼ਹਿਰ, ਮੁੱਲਾਂਪੁਰ ਲਾ ਲਓ, ਲੁਧਿਆਣੇ 'ਚ ਲਾ ਲਓ, ਜਿਹੜੇ ਕਮਰਸ਼ੀਅਲ ਥਾਵਾਂ ਹੀ ਬੇਅੰਤ ਆ ਇਹਦੀਆਂ।
ਤੇ ਬਾਕੀ ਦੋਸਤੋ, ਤੁਸੀਂ ਦੇਖ ਲਓ ਕਿ ਇਹਨਾਂ ਦੀ ਜਿਹੜੀ ਜੱਦੀ ਪੈਲੀ ਆ ਮਨਪ੍ਰੀਤ ਇਆਲੀ ਦੀ, ਉਹ ਹੈਗੀ ਆ ਜੀ 35 ਕਿੱਲੇ ਤਿੰਨਾਂ ਭਰਾਵਾਂ ਦੀ, ਤੇ 200 ਏਕੜ ਇੱਥੇ ਏਡਾ ਵੱਡਾ ਫਾਰਮ ਤੇ ਸਰਕਾਰੀ ਇੱਟ ਦੇ ਨਾਲ ਸਾਰੀ ਚਿਨਾਈ ਹੋਈ ਆ। ਮੈਨੂੰ ਕੋਈ ਪੰਜਾਬ ਦਾ ਜ਼ਿਮੀਂਦਾਰ ਦੱਸ ਦੇ ਜਿਹੜਾ, ਔਰ ਇਹ ਇਹਦੀ ਜੱਦੀ ਪੈਲੀ ਨਹੀਂ, ਇਹ ਸਾਰੀ ਇਹਨੇ ਚੇਅਰਮੈਨ ਬਣ ਕੇ ਤੇ MLA ਬਣ ਕੇ ਖਰੀਦੀ ਆ। ਕੋਈ ਜ਼ਿਮੀਂਦਾਰ ਦੱਸ ਦੇ ਜਿਹਨੇ ਵਾਹੀ ਕਰਕੇ 100-200 ਕਿੱਲਾ 35 ਕਿੱਲਿਆਂ ਤੋਂ ਬਣਾਇਆ ਹੋਵੇ। ਧੰਨਵਾਦ। ਅਸੀਂ ਜਗਾ ਰਹੇ ਹਾਂ ਦੋਸਤੋ, ਜਾਗੋ। ਇਹ ਤੁਹਾਡਿਆਂ ਧੀਆਂ ਪੁੱਤਾਂ ਬੱਚਿਆਂ ਦੇ ਲਹੂ ਖੂਨ ਪਸੀਨੇ ਦੀ ਕਮਾਈ ਆ ਇਹ, ਜਿਹੜੀ ਇਹਨਾਂ ਨੇ ਚਾਰ ਦੀਵਾਰੀ ਦੇ ਵਿੱਚ ਇਹ ਕੈਦ ਕੀਤੀ ਹੋਈ ਆ। ਧੰਨਵਾਦ। ਹਲਕਾ ਦਾਖਾ ਤੋਂ ਤੁਹਾਡਾ ਆਪਣਾ ਦੋਸਤ ਅਮਰੀਕਾ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।